ਸਤਿ ਸ੍ਰੀ ਅਕਾਲ ਪ੍ਰਧਾਨ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਕੀਤਾ, ਧੀਆਂ ਦੇ 11 ਧੀਆਂ ਦੇ ਅੱਜ ਸਿਰ ਢੱਕੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਏਕਤਾ ਕਲੱਬ ਦਾ ਧੰਨਵਾਦ, ਜਿਨ੍ਹਾਂ ਨੇ 11 ਲੜਕੀਆਂ ਦੇ, ਜਿਹੜੇ ਗਰੀਬ ਪਰਿਵਾਰਾਂ ਦੇ, ਉਹਨਾਂ ਦੇ ਅੱਜ ਮੈਂ ਚਿਹਰਿਆਂ ਤੇ ਵੇਖ ਰਿਹਾ, ਬਹੁਤ ਖੁਸ਼ੀ ਹੈ ਕਿ ਜਿਨ੍ਹਾਂ ਦੀ ਮੈਰਿਜ ਹੋਈ ਆ, ਬੜੇ ਭਾਗਾਂ ਵਾਲੇ ਆ ਤੇ ਏਕਤਾ ਕਲੱਬ ਇਸ ਧੰਨਵਾਦੀ ਆ ਜਿਨ੍ਹਾਂ ਨੇ ਉਪਰਾਲਾ ਕੀਤਾ। ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਆ।
Thank you sir. ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਏਕਤਾ ਕਲੱਬ ਵੱਲੋਂ ਕੀਤਾ ਗਿਆ?
ਦੇਖੋ ਜੀ, ਬੜਾ ਹੀ ਨੇਕ ਉਪਰਾਲਾ ਹੈ, ਵਧਾਈ ਦੇ ਪਾਤਰ ਆ ਜੀ ਸਾਰੇ ਏਕਤਾ ਕਲੱਬ ਵਾਲੇ ਵੀਰ ਸਾਡੇ ਤੇ, ਜਿਨ੍ਹਾਂ ਨੇ ਸਾਰੇ ਸਹਿਯੋਗੀ ਸੱਜਣਾਂ ਦੇ ਨਾਲ ਰਲ ਮਿਲ ਕੇ ਬੜਾ ਵਧੀਆ ਉਪਰਾਲਾ ਕੀਤਾ ਹੈ। ਮਹਾਰਾਜ ਇਹਨਾਂ ਦੇ ਹਮੇਸ਼ਾ ਚੜ੍ਹਦੀ ਕਲਾ ਰੱਖੇ ਜੀ।
Thank you sir. Sat Sri ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਹਰਪ੍ਰੀਤ ਸਿੰਘ ਰਿੱਕੀ ਜੀ।
ਸਰ, ਅੱਜ ਜਿਹੜਾ ਉਪਰਾਲਾ ਕੀਤਾ ਗਿਆ ਏਕਤਾ ਕਲੱਬ ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਸ਼ਹਿਰ ਧਰਮਕੋਟ ਦੇ ਵਿੱਚ ਏਕਤਾ ਕਲੱਬ ਵੱਲੋਂ ਸਮੂਹਿਕ ਕੰਨਿਆਦਾਨ ਕੀਤੇ ਗਏ ਆ 11 ਲੜਕੀਆਂ ਦੇ। ਇਹ ਬੜਾ ਵੱਡਾ ਉਪਰਾਲਾ ਏਕਤਾ ਕਲੱਬ ਦਾ, ਜਿੱਥੇ ਏਕਤਾ ਕਲੱਬ ਪਹਿਲਾਂ ਵੀ ਸਮਾਜ ਸੇਵਾ ਦੇ ਬਹੁਤ ਕੰਮ ਕਰਦੇ ਨੇ, ਇਹ ਸ਼ਹਿਰ ਦੇ ਵਿੱਚ ਜਾਗਰਣ ਕਰਾਉਂਦੇ ਨੇ, ਬਲੱਡ ਦਾ ਕੈਂਪ ਲਗਾਉਂਦੇ ਨੇ, ਹੋਰ ਵੀ ਅਨੇਕਾਂ ਕਾਰਜ ਕਰਵਾਉਂਦੇ ਨੇ। ਉੱਥੇ ਅੱਜ ਇਹ ਜਿਹੜਾ ਕੰਨਿਆਦਾਨ ਹੈ, ਮੈਂ ਕਹਿੰਦਾ ਮਹਾਂਦਾਨ ਹੈ ਕੰਨਿਆਦਾਨ, ਬੜਾ ਵੱਡਾ ਉਪਰਾਲਾ ਹੈ। ਮੈਂ ਏਕਤਾ ਕਲੱਬ ਦੀ ਸਮੁੱਚੀ ਜਥੇਬੰਦੀ, ਇਹਨਾਂ ਦੀ ਏਕਤਾ ਕਲੱਬ ਦੀ ਜਿੰਨੀ ਟੀਮ ਹੈ, ਉਹਨਾਂ ਦਾ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਇਹ ਜਿਹੜੀਆਂ ਸਾਡੇ ਲੋੜਵੰਦ ਪਰਿਵਾਰ ਆ, ਉਹਨਾਂ ਦੀਆਂ ਬੱਚੀਆਂ ਦਾ ਜੋ ਕੰਨਿਆਦਾਨ ਕੀਤਾ।
Thank you sir. ਕੀ ਨਾਮ ਹੈ ਜੀ ਆਪਣਾ?
ਭਜਨ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬਹੁਤ ਵਧੀਆ ਸੋਹਣਾ ਕੰਮ ਜਿਹੜਾ ਏਕਤਾ ਕਲੱਬ ਵੱਲੋਂ ਕੀਤਾ ਗਿਆ?
ਵੀਰ ਜੀ, ਜੋ ਏਕਤਾ ਕਲੱਬ ਦੇ ਵੱਲੋਂ ਉਪਰਾਲਾ ਕੀਤਾ ਗਿਆ ਸ਼ਹਿਰ ਦੇ ਵਿੱਚ ਸਮੂਹਕ ਕੰਨਿਆਦਾਨ ਦਾ, ਉਹਦੇ ਵਿੱਚ ਅੱਜ ਜੋ ਸਾਡੇ ਜਿਹੜੇ ਬੱਚੇ ਨਵੇਂ ਵਿਆਹੇ ਜੋੜੇ ਨੇ, ਜਿੱਥੇ ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਉੱਥੇ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਵੀ ਇਹਨਾਂ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਹੋਵੇ, ਇਹੀ ਕਹਿਣਾ ਚਾਹਾਂਗਾ।
Thank you sir. Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੱਲ ਕਲਾਕਾਰਾਂ ਦੇ ਲੱਖਾਂ ਰੁਪਇਆ ਲੁਟਾਇਆ ਜਾਂਦਾ, ਪਰ ਆਹ ਜਿਹੜਾ ਪੈਸਾ ਇਹ ਬਹੁਤ ਇੱਕ ਵਿਅਰਥ ਲੱਗਾ ਵਾ, ਬਿਲਕੁਲ ਸਹੀ ਜਗ੍ਹਾ ਤੇ ਲੱਗਾ। ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਜੀ, ਵੇਖੋ ਕਰੇ ਕਰਾਵੇ ਆਪੇ ਆ ਮਾਨਸ ਕੇ ਨਹੀਂ ਹਾਥ। ਬੇਸ਼ੱਕ ਸਹਿਯੋਗ ਜਿਹੜੇ ਆਪਾਂ ਕਹਿ ਦਿੰਦੇ ਧੁਰ ਦਰਗਾਹੋਂ ਬਣ ਕੇ ਆਉਂਦੇ ਆ, ਲਿਖ ਕੇ ਆਉਂਦੇ ਆ, ਪਰ ਨਹੀਂ, ਉਪਰਾਲਾ ਜਿਹੜਾ ਏਕਤਾ ਕਲੱਬ ਨੇ ਬਹੁਤ ਵੱਡਾ ਕੀਤਾ, ਕਿਉਂਕਿ ਇਹ ਜਿਹੜਾ ਕੰਨਿਆਦਾਨ ਮਹਾਨ ਦਾਨ ਆ। ਇਹ ਜਿਹੜਾ ਮਤਲਬ ਕਿਸੇ ਦਾ ਘਰ ਜੋੜਨਾ ਜਿਹੜਾ ਤੇ ਗਾਂਹ ਮਤਲਬ ਵੇਖੋ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਾਸਤੇ ਬੰਦੇ ਨੂੰ ਮੌਕਾ ਮਿਲਦਾ। ਸੋ ਇਹ ਕਲੱਬ ਨੇ ਨਾ ਬਹੁਤ ਵਧੀਆ ਸਹਿਯੋਗ ਕੀਤਾ ਵਾ। ਜੇ ਗਾਂਹ ਵੀ ਇਹ ਕੋਈ ਪ੍ਰੋਗਰਾਮ ਕਰਨਗੇ, ਅਸੀਂ ਤਕਰੀਬਨ ਜਿੰਨੇ ਇਲਾਕੇ ਵਾਲੇ ਆ ਵੱਧ ਤੋਂ ਵੱਧ ਇਹਨਾਂ ਸਹਿਯੋਗ ਕਰਾਂਗੇ ਜੀ।
Thank you sir.